ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Bargari Wale Brar YouTube channel ਦੇ ਉੱਪਰ। ਅੱਜ ਦੀ ਵੀਡੀਓ ਪਿੰਡ ਬਰਗਾੜੀ, ਤਹਿਸੀਲ ਜੈਤੋ, ਜ਼ਿਲ੍ਹਾ ਫਰੀਦਕੋਟ। ਇੱਕ ਜਿਹੜੀ ਤੋਂ ਤੁਸੀਂ ਸਕਰੀਨ ਤੇ ਗਾਂ ਦੇਖ ਰਹੇ ਆ ਵੈੜ, ਇਹ ਫੋਰ ਸੇਲ ਆ ਜੀ। ਅੱਜ ਦੀ ਵੀਡੀਓ 'ਚ ਇਸ ਬਾਰੇ ਜਾਣਕਾਰੀ ਦੇਵਾਂਗੇ। ਇਹ ਪਹਿਲਣ ਸੂਆ ਸੂੰਦੀ ਵੱਛੀ ਵਿਕਾਊ ਆ ਜੀ। ਤਕਰੀਬਨ ਮਾਲਕਾਂ ਦੇ ਦੱਸਣ ਮੁਤਾਬਕ ਨੌ ਤੋਂ ਦਸ ਦਿਨ ਬਾਕੀ ਆ। ਇਹਦੀ ਮਾਂ ਦਾ ਰਿਕਾਰਡ ਗੱਲ ਕਰੀਏ ਤਾਂ ਉਹ ਅਠਾਰਾਂ ਕੁ ਲੀਟਰ ਸੀ, ਅਠਾਰਾਂ ਪਲੱਸ ਦੱਸਿਆ ਮਾਲਕਾਂ ਨੇ। ਤੇ ਇਸ ਵਕਤ ਇਹ ਪਹਿਲਾ ਸੂਆ ਸੂਣ ਸੂੰਦੀ, ਅੱਠ ਨੌ ਦਿਨਾਂ ਦੀ ਕੱਚੀ। ਤੇ ਜਿਹੜਾ ਇਹਦੇ ਟੀਕਾ ਲੱਗਿਆ ਹੋਇਆ, ਉਹ ਲੱਗਿਆ ਹੋਇਆ ਜਰਸੀ ਰੇਂਜਰ ਦਾ, ਏ ਬੀ ਸੀ ਆਂਧਰਾ ਵੀਰਾਂ ਵਾਲੀ ਦਾ, ਜਰਸੀ ਰੇਂਜਰ ਦਾ ਏ ਆਈ ਹੋਈ ਵੀ ਆ। ਨੌ ਕੁ ਦਿਨ ਪੈਂਡਿੰਗ ਆ। ਵਧੀਆ ਮੁੱਠੀ ਵਾਲਾ ਥਣ ਆ ਜੀ। ਇਧਰੋਂ ਵੀ ਸਾਈਡ ਤੋਂ ਦਿਖਾ ਦਿੰਨੇ ਆ। ਸਿੰਗ ਹੈਗੇ ਆ ਪਰ ਮਾਰਦੀ ਵਗੈਰਾ ਨਹੀਂ ਗੀ, ਵੀ ਨਹੀਂ ਤਾਂ ਹੁੰਦਾ ਪਸ਼ੂ ਢੁੱਡ ਮਾਰਦਾ ਜਾਂ ਕੋਈ ਦਿੱਕਤ ਆ, ਉੱਦਾਂ ਦਾ ਕੋਈ ਚੱਕਰ ਨਹੀਂ। ਸਿੰਗ ਦਾਗੇ ਸੀਗੇ ਤੇ ਫੋਟਾਂ ਫੁੱਟੀਆਂ ਹੋਈਆਂ। ਕਨੈਕਟ ਨੰਬਰ ਸਕਰੀਨ ਤੇ ਚੱਲ ਰਿਹਾ। ਰੇਟ ਦੀ ਜਾਣਕਾਰੀ ਤੁਸੀਂ ਮਾਲਕਾਂ ਤੋਂ ਪ੍ਰਾਪਤ ਕਰ ਸਕਦੇ ਹੋ। ਇਧਰੋਂ ਵੀ ਥਣ ਦਿਖਾ ਦਿੰਨੇ ਆ। ਥੋੜਾ ਜਿਹਾ ਓਪਰਾ ਕਰਦੀ ਆ, ਊਂ ਵੱਛੀ ਸੀਲ ਸ਼ਰੀਫ ਆ। ਉਮਰ ਅੰਦਾਜ਼ਾ ਤਿੰਨ ਕੁ ਸਾਲ ਦੇ ਲਗਭਗ ਦੱਸਿਆ ਮਾਲਕਾਂ ਨੇ। ਵੈੜ ਜੀ ਤੋਰ ਕੇ ਤੋਰਾ ਚੈੱਕ ਕਰਾ ਦਿੰਦੇ ਆ, ਵੈੜ ਦਾ ਤੋਰਾ ਚੈੱਕ ਕਰਾ ਦਿੰਦੇ ਆ ਜੀ। ਲੈ ਚਲੋ ਬਈ ਇੱਧਰ। ਰੇਟ ਸੱਠ ਹਜ਼ਾਰ ਆ ਜੀ, ਮੌਕੇ ਤੇ ਮਾਣ ਤਾਣ ਹੋ ਜਾਊਗਾ। ਅੱਜ ਦੀ ਵੀਡੀਓ ਦੇ ਵਿੱਚ ਇੱਕ ਹੀ ਨਗ ਵਿਕਾਊਗਾ। ਵੀਡੀਓ ਵੇਖਣ ਲਈ ਸਾਰਿਆਂ ਦਾ ਧੰਨਵਾਦ।